Canada ਦੇ ਵਿੱਚ ਏਵੀਅਨ ਫਲੂ ਦਾ ਪਹਿਲਾ ਮਨੁੱਖੀ ਕੇਸ BC ਦੇ ਵਿੱਚ ਇੱਕ ਟੀਨੇਜਰ ਦੇ ਵਿੱਚ ਪਾਇਆ ਗਿਆ ਹੈ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਪੁਸ਼ਟੀ ਕੀਤੀ ਹੈ ਕਿ ਰਿਚਮੰਡ ਨੌਜਵਾਨ, ਜੋ ਕਿ ਨਾਜ਼ੁਕ ਹਾਲਤ ਦੇ ਵਿੱਚ ਹੈ, ਐਵੀਅਨ ਫਲੂ ਦੇ ਨਾਲ ਸੰਕਰਮਿਤ ਸੀ। ਇਹ ਦੇਸ਼ ਦੇ ਵਿੱਚ H5N1 virus ਦਾ ਘਰੇਲੂ ਤੌਰ ਤੇ ਪ੍ਰਾਪਤ ਕੀਤਾ ਪਹਿਲਾ ਕੇਸ ਹੈ। BC ਸਿਹਤ ਅਧਿਕਾਰੀਆਂ ਨੇ ਸ਼ੁਰੂ ਦੇ ਵਿੱਚ ਇਸ ਮਾਮਲੇ ਨੂੰ ਸੰਭਾਵੀ ਮੰਨਿਆ ਸੀ। ਮਾਹਰ ਇਸ ਗੱਲ ਨੂੰ ਜਾਂਚ ਕਰਨਾ ਜਾਰੀ ਰੱਖਦੇ ਨੇ ਕਿ ਟੀਨੇਜਰ ਨੂੰ ਵਾਇਰਸ ਕਿਵੇਂ ਸੰਕਰਮਿਤ ਹੋਇਆ ਤੇ ਉਹ ਦੂਜਿਆਂ ਦੀ ਜਾਂਚ ਕਰ ਰਹੇ ਨੇ ਜੋ ਕਿ ਸ਼ਾਇਦ ਨਜ਼ਦੀਕੀ ਸੰਪਰਕ ਦੇ ਵਿੱਚ ਵੀ ਆਏ ਹੋਣ। ਹੁਣ ਤੱਕ ਕਿਸੇ ਹੋਰ ਦੇ H5N1 virus ਦੇ ਲਈ ਸਕਾਰਾਤਮਕ ਟੈਸਟ ਨਹੀਂ ਕੀਤਾ ਗਿਆ ਹੈ, ਜਿਸ ਨੂੰ ਬਰਡ ਫਲੂ ਕਿਹਾ ਜਾਂਦਾ ਹੈ। ਹੈਲਥ ਕੈਨੇਡਾ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਤਿੰਨ ਇਨਫਲੂਐਂਜ਼ਾ ਵੈਕਸੀਨਾਂ ਨੂੰ ਅਧਿਕਾਰਤ ਕੀਤਾ ਹੈ ਅਤੇ ਜੋ ਬਰਡ ਫਲੂ ਇੱਕ ਮਹਾਮਾਰੀ ਬਣ ਜਾਣ ਤੇ ਵਰਤੇ ਜਾ ਸਕਦੇ ਨੇ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਦੱਸਿਆ ਹੈ ਕਿ ਫੈਡਰਲ ਸਰਕਾਰ ਦਾ ਘਰੇਲੂ ਵੈਕਸੀਨ ਉਤਪਾਦਨ ਲਈ ਵੈਕਸੀਨ ਨਿਰਮਾਤਾ GSK ਨਾਲ ਵੀ ਇੱਕ ਸਮਝੌਤਾ ਹੈ, ਜੋ ਲੋੜ ਪੈਣ ਤੇ ਤੇਜ਼ ਕੀਤਾ ਜਾ ਸਕਦਾ ਹੈ। ਫਿਲਹਾਲ ਇਸ ਗੱਲ ਤੇ ਕੋਈ ਸੰਕੇਤ ਨਹੀਂ ਹੈ ਕਿ ਵਾਇਰਸ ਮਹਾਮਾਰੀ ਨੂੰ ਜਨਮ ਦੇਵੇਗਾ। ਮਾਹਰਾਂ ਦਾ ਕਹਿਣਾ ਹੈ ਕਿ H5N1 ਦਾ ਮਨੁੱਖ ਤੋਂ ਮਨੁੱਖੀ ਪ੍ਰਸਾਰਣ ਬਹੁਤ ਜ਼ਿਆਦਾ ਜਰਾਸੀਮ ਏਵੀਅਨ ਫਲੂ ਦਾ ਇੱਕ ਤਣਾਅ ਬਹੁਤ ਘੱਟ ਹੁੰਦਾ ਹੈ ਤੇ ਨਿਰੰਤਰ ਪ੍ਰਸਾਰਣ ਦਾ ਕੋਈ ਸਬੂਤ ਨਹੀਂ ਹੈ। ਡਾਕਟਰਾਂ ਦੇ ਮੁਤਾਬਕ ਇਹ ਕੋਈ ਵੀ ਵਾਇਰਸ ਨਹੀਂ ਹੈ ਜੋ ਮਨੁੱਖਾਂ ਦੇ ਵਿੱਚ ਚੰਗੀ ਤਰ੍ਹਾਂ ਫੈਲਦਾ ਹੈ। ਛੂਤ ਦੀਆਂ ਬਿਮਾਰੀਆਂ ਦੇ ਮਾਹਰ ਨੇ ਕਿਹਾ ਹੈ ਕਿ ਇਹ ਇੱਕ ਮਨੁੱਖ ਤੋਂ ਦੂਜੇ ਮਨੁੱਖ ਦੇ ਵਿੱਚ ਹੋਰ ਵੀ ਘੱਟ ਸੰਚਾਰਿਤ ਹੁੰਦਾ ਹੈ ਤੇ ਜੇ ਇਹ ਬਿਲਕੁਲ ਫੈਲ ਜਾਂਦਾ ਹੈ, ਜਦੋਂ ਕਿ ਮਹਾਮਾਰੀ ਦੀ ਸੰਭਾਵਨਾ ਨਹੀਂ ਜਾਪਦੀ। ਸਿਹਤ ਅਧਿਕਾਰੀ ਕੇਸ ਦੀ ਸਥਿਤੀ ਦੇ ਲਈ ਤਿਆਰ ਹਨ ਤੇ ਹੋਣੇ ਵੀ ਚਾਹੀਦੇ ਨੇ ਤੇ ਵਾਇਰਸ ਬਦਲ ਗਿਆ ਹੈ ਤੇ ਇਹ ਮਿਊਟੇਟਿਡ ਵੀ ਹੈ। ਇਹ ਪਹਿਲਾਂ ਨਾਲੋਂ ਜ਼ਿਆਦਾ ਆਸਾਨੀ ਨਾਲ ਜਿਹੜਾ ਉਹ ਮੈਮਲਸ ਜੀਵਾਂ ਨੂੰ ਸੰਕਰਮਿਤ ਕਰਦਾ ਜਾਪਦਾ ਹੈ ਤੇ 1996 ਤੋਂ ਜਿਹੜਾ ਕੌਨਵੇ ਦਾ ਕਹਿਣਾ ਹੈ ਕਿ ਦੁਨੀਆ ਭਰ ਦੇ ਵਿੱਚ ਲਗਭਗ 900 ਲੋਕਾਂ ਨੇ ਵੱਖ-ਵੱਖ ਮੌਤ ਦਰਾਂ ਦੇ ਨਾਲ ਬਰਡ ਫਲੂ ਦੇ ਸੰਕਰਮਣ ਦੀ ਰਿਪੋਰਟ ਕੀਤੀ ਹੈ। ਜ਼ਿਆਦਾਤਰ ਮਾਮਲਾ ਅਮਰੀਕਾ ਦੇ ਵਿਸ਼ਵ ਪੱਧਰ ਤੇ ਸੰਕਰਮਿਤ ਪੰਛੀਆਂ, ਖੇਤਾਂ ਦੇ ਜਾਨਵਰਾਂ ਜਾਂ ਜੰਗਲੀ ਜੀਵਾਂ ਦੇ ਸੰਪਰਕ ਤੋਂ ਆਏ ਨੇ। ਹਾਲਾਂਕਿ ਬਰਡ ਫਲੂ ਦਾ ਖਤਰਾ ਘੱਟ ਰਹਿੰਦਾ ਹੈ। ਡਾਕਟਰ ਸਾਵਧਾਨੀ ਵਰਤਣ ਦੀ ਸਿਫਾਰਿਸ਼ ਕਰਦੇ ਨੇ, ਜਿਵੇਂ ਕਿ ਮਰੇ ਜਾਂ ਬਿਮਾਰ ਜਾਨਵਰਾਂ ਦੇ ਸੰਪਰਕ ਤੋਂ ਪਰਹੇਜ਼ ਕਰਨਾ ਤੇ ਆਪਣੇ ਫਲੂ ਦੇ ਸ਼ਾਟਸ ਬਾਰੇ ਅਪ ਟੂ ਡੇਟ ਰਹਿਣਾ ਤੇ ਜੇਕਰ ਤੁਸੀਂ ਫਲੂ ਵਰਗੇ ਲੱਛਣ ਮਹਿਸੂਸ ਕਰਨਾ ਸ਼ੁਰੂ ਕਰ ਦਿਓ ਤਾਂ ਆਪਣੇ ਡਾਕਟਰ ਦੇ ਨਾਲ ਤੁਰੰਤ ਸੰਪਰਕ ਕਰੋ। ਲੰਘੇ ਬੁੱਧਵਾਰ ਨੂੰ ਮਿਸੀਸਾਗਾ ਅਤੇ ਬਰੈਂਪਟਨ ਦੇ ਵੱਲੋਂ ਕੌਂਸਲ ਮੀਟਿੰਗਾਂ ਦੇ ਵਿੱਚ ਧਾਰਮਿਕ ਅਦਾਰਿਆਂ ਦੇ ਅੱਗੇ ਹੁੰਦੇ ਪ੍ਰਦਰਸ਼ਨਾਂ ਨੂੰ ਰੋਕਣ ਦੇ ਬਾਬਤ ਮਤਿਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੋਵੇਂ ਸ਼ਹਿਰਾਂ ਦੇ ਵਿੱਚ ਮਤੇ ਸਰਬਸੰਮਤੀ ਦੇ ਨਾਲ ਪਾਸ ਹੋ ਗਏ ਨੇ। ਭਾਰਤੀ ਮੂਲ ਦੀ ਦੀਪਿਕਾ ਡਮੜਲਾ ਮਿਸੀਸਾਗਾ ਦੇ ਵਾਰਡ 7 ਤੋਂ ਕੌਂਸਲਰ ਹੈ ਅਤੇ ਉਹਨਾਂ ਦੇ ਵੱਲੋਂ ਬੁੱਧਵਾਰ ਨੂੰ ਇਹ ਮਤਾ ਲਿਆਂਦਾ ਗਿਆ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਮਤੇ ਦੀ ਵੀ ਕੌਂਸਲਰਸ ਨੇ ਕਾਫੀ ਜ਼ਿਆਦਾ ਪ੍ਰੋੜਤਾ ਕੀਤੀ ਹੈ ਔਰ ਗ੍ਰੇਟਰ ਟੋਰਾਂਟੋ ਏਰੀਆ ਦੇ ਦੋ ਸ਼ਹਿਰਾਂ ਦੇ ਵੱਲੋਂ ਧਾਰਮਿਕ ਸਥਾਨਾਂ ਸਾਹਮਣੇ ਹੋ ਰਹੀਆਂ ਹਿੰਸਕ ਝੜਪਾਂ ਰੋਕਣ ਦੇ ਲਈ ਇਹ ਕਦਮ ਜ਼ਰੂਰੀ ਲੱਗ ਰਿਹਾ ਸੀ। ਦੱਸ ਦਈਏ ਕਿ ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਭਾਰਤੀ ਭਾਈਚਾਰੇ ਦੀ ਵੱਡੀ ਗਿਣਤੀ ਹੈ ਤੇ ਭਾਰਤੀ ਮੂਲ ਦੇ ਸਿਆਸਤਦਾਨ ਕੌਂਸਲ, ਪ੍ਰੋਵਿੰਸ਼ੀਅਲ ਅਤੇ ਫੈਡਰਲ ਪੱਧਰ ਤੇ ਸਰਗਰਮ ਨੇ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਕਿਹਾ ਹੈ ਕਿ ਅਸੀਂ ਧਾਰਮਿਕ ਆਜ਼ਾਦੀ ਦਾ ਸਮਰਥਨ ਕਰਦੇ ਹਾਂ ਤੇ ਸਭ ਧਰਮਾਂ ਦੇ ਲੋਕ ਵੀ ਪਿਆਰ ਮੁਹੱਬਤ ਦੇ ਨਾਲ ਹੀ ਰਹਿਣਾ ਚਾਹੁੰਦੇ ਨੇ। ਦੀਪਿਕਾ ਡੈਮਰਲਾ ਦੇ ਮੁਤਾਬਕ ਸਭ ਤੋਂ ਪਹਿਲਾਂ ਤਾਂ ਇਸ ਬਾਬਤ ਸਿਟੀ ਦੇ ਵਿੱਚ ਬਾਇਲਾਅ ਬਣਨ ਦੇ ਨਾਲ ਇੱਕ ਸੰਦੇਸ਼ ਜਾਵੇਗਾ ਕਿ ਅਜਿਹਾ ਕਰਨਾ ਠੀਕ ਨਹੀਂ ਹੈ।
But I'm also mindful that sometimes there can be an environment that makes it easier for friction to happen, easier for violence to happen. And a lot of this is outside of our municipal jurisdiction. But one thing we can do to create an environment that prevents that type of violence and friction is to say there is a right and a wrong place of where to protest. My firm belief is that regardless if you go to a mandir, a gurdwara, a mosque, a synagogue, or a church, everyone should be able to go to pray free of violence, intimidation, and harassment. That's the starting point. So I have a bylaw based on the Vaughan bylaw that would prohibit protest at a place of worship, restrict a protest at a place of worship. I understand that they're looking at this in Ottawa. Just today, Mississauga Council passed this as well. And so I think what we're saying is that in this country, we protect the right to protest as long as it does not infringe another right. And freedom of religion is also a constitutionally protected right. So if there's an outside group booking a place of worship for some other reason, that's a separate conversation. But the basic premise is you get to go to pray free of violence, intimidation, and harassment in this country and in this city. And that's what the motion I put forward speaks to. It would have to be ratified at council next week, so everyone has time to review the bylaw as drafted by our city legal department. But I know Councillor Power asked if he could second it, and I'd say any member of council that wants to second it, feel free. The more, and I think there's a sense of unity around this basic premise that in the city of Brampton, we lean into religious freedom. Just like we fought Bill 21 and the first city to do so, and others joined across the country, in this city, we protect religious freedom. And I think that's a beautiful thing about the city of Brampton. So thank you for this consideration and hope that we can pass this motion today and ratify it next week.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।